ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਆਪਾਂ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਝੋਟੀਆਂ ਦਿਖਾਵਾਂਗੇ, ਤਿੰਨੇ ਸੂਈਆਂ ਸਵਾਈਆਂ, ਨੀਲੀ ਰਾਵੀ ਤੇ ਬੂਰੀਆਂ ਤੇ ਮੋਹਰਾ ਦੀ ਆ। ਆਪਾਂ ਪਹੁੰਚੇ ਹਾਂ ਵੀਰ ਹਰਪਾਲ ਦੇ ਕੋਲ, ਕਰਦੇ ਹਾਂ ਵੀਰ ਦੇ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਹਾਂਜੀ, ਕਿਰਪਾ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਜੱਗੇ ਵੀਰ।
ਤੇ ਕਿਵੇਂ ਰਿਹਾ ਭਾਜੀ ਕੱਲ ਵਾਲੀ ਵੀਡੀਓ ਦਾ?
ਆਪਣਾ ਜੱਗੇ ਵੀਰ, ਤੁਸੀਂ ਵੀਡੀਓ ਪਾ ਕੇ ਤੇ ਮੇਰੇ ਖਿਆਲ ਨਾਲ ਵੀ ਅਜੇ ਚਗਾਵੇਂ ਨਹੀਂ ਅੱਪੜੇ ਹੋਣੇ।
ਹਾਂਜੀ।
ਤੇ ਮਾਲ ਵਿਕ ਗਿਆ ਏ।
ਚੱਲ ਵਧੀਆ ਹੋ ਗਿਆ।
ਹਾਂ ਹਾਂ, ਆਜੋ ਬਗੀਚੇ ਵੀਰ।
ਵਧੀਆ, ਮਾਲ ਸਾਫ ਹੀ ਨਾ। ਆਜੋ ਭਾਜੀ।
ਆ ਗਏ ਭਾਜੀ, ਆ ਗਏ।
ਹਾਂ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਆ?
ਸਤਿ ਸ੍ਰੀ ਅਕਾਲ ਵੀਰ ਜੀ। ਵਧੀਆ ਵਧੀਆ, ਤੁਸੀਂ ਸੁਣਾਓ?
ਅਸੀਂ ਚਗਾਵੇਂ ਉਦੋਂ ਲੱਗੇ ਆ ਖਾਣ ਪੂੜੀਆਂ ਹੀ ਆ। ਹਾਂਜੀ।
ਹਾਂਜੀ,
ਹਾਂਜੀ ਹਾਂਜੀ, ਆ ਜੋੜਾ ਵੇਖ ਗਿਆ ਏ।
ਜਦੋਂ ਫੋਨ ਆ ਗਿਆ ਵੀ ਜੋੜਾ ਵੇਚ ਗਿਆ।
ਫੋਨ ਅਜੇ ਤੱਕ ਬਗੀਚੇ ਵੀ ਪਤਾ ਨਹੀਂ ਕਿੰਨੇ ਕੀ ਤੁਰੇ ਆਉਣ ਡਏ ਆ।
ਨਹੀਂ, ਵਧੀਆ ਹੋ ਗਿਆ। ਪਤਾ ਕਹਿਣ ਦਾ ਭਾਵ ਆ ਵੀ ਮਾਲ ਸਾਫ਼ ਤੇ ਰੇਟ ਜਾਇਜ਼,
ਹਾਂ, ਸਾਫ ਰੇਟ ਜਾਇਜ਼।
ਰੇਟ ਜਾਇਜ਼, ਬਿਲਕੁਲ।
ਨਾਲੇ ਵਿਸ਼ਵਾਸ ਬੱਝਾ ਹਰਪਾਲ ਵੀਰ ਤੇ ਲੋਕਾਂ ਦਾ, ਗੱਲ ਇਹ
ਹਾਂਜੀ
ਹਾਂਜੀ ਹਾਂਜੀ,
ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ।
ਆਹ ਗੱਲ ਮੁੱਲ ਨਿੱਕੇ ਨਿੱਕੇ ਵੀਰ ਜੀ, ਆਪਾਂ ਤੁਹਾਨੂੰ ਪਤਾ ਪਾਏ ਅੱਜ ਵੀ ਬਹੁਤੇ ਨਿੱਕੇ ਨਿੱਕੇ ਹੀ ਆ।
ਸਹੀ ਹੈ ਨਾ? ਮੁੱਲ ਬਿਲਕੁਲ ਨਿੱਕੇ ਹੁੰਦੇ, ਅੱਜ ਵੀ ਨਿੱਕੇ ਨਿੱਕੇ ਹੀ ਆ। ਅੱਜ ਤਾਂ ਤੋਹਫੇ ਲਿਆਂਦੇ ਵੀਰ ਨੇ, ਵੇਖ ਬੂਰੀ ਝੋਟੀ ਰੁਪਈਆ ਨਹੀਂ
ਠੀਕ ਆ, ਠੀਕ ਆ। ਲਓ ਜੀ,
ਆ
ਲੰਘਦਾ ਸੀ ਕਿਤੇ।
ਬੂਰੀਆਂ ਤੇ ਨੀਲੀ ਰਾਵੀ ਦੀਆਂ ਆਪਾਂ ਦਿਖਾਵਾਂਗੇ ਤੁਹਾਨੂੰ।
ਨਹੀਂ ਲੰਘਦਾ, ਸਹੀ ਗੱਲ ਆ, ਇਦਾਂ ਹੀ ਆ।
ਜੱਗੇ ਵੀਰ, ਇੱਥੋਂ ਕਰੋ ਸ਼ੁਰੂ।
ਠੀਕ ਹੈ ਜੀ,
ਆਈ ਤੋਂ ਕਰ ਲਈਏ ਵੀਰ ਜੀ।
ਨਾਮ ਐਡਰੈਸ ਦੱਸਤਾ।
ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ ਭਾਜੀ।
99145 94925।
ਠੀਕ ਹੈ। ਲਓ ਜੀ, ਪਹਿਲੇ ਨੰਬਰ ਤੇ ਨੀਲੀ ਰਾਵੀ
ਹਾਂ, ਟੇਢੇ
ਟੇਢੇ ਕੱਟ ਵਾਲੀ ਆ ਗਈ ਜੀ।
ਟੇਢਾ ਕੱਟ।
ਕੱਟ ਵਾਲੀ ਨੀਲੀ ਰਾਵੀ ਦੀ ਆ ਗਈ ਜੀ।
ਹਾਂਜੀ,
ਠੀਕ ਹੈ ਜੀ।
ਹਾਂ,
ਲਓ ਜੀ, ਟੇਢਾ ਕੱਟ।
ਇਹਦਾ ਬੱਚਾ ਭਾਜੀ ਆ ਜੇ ਵੀਰ ਜੀ, ਉਹ ਬੱਚਾ
ਬੱਚਾ ਇਹਦਾ ਆਵੇ ਵੇਖੋ ਆ,
ਠੀਕ, ਕੱਟੀ ਕੱਟਾ ਜੇ?
ਇਹ ਕੱਟਾ ਆ ਵੀਰ ਜੀ।
ਠੀਕ ਹੈ ਜੀ, ਮੇਲ ਕਾਫ ਜੇ।
ਹਾਂ,
ਕੱਟਾ ਹੀ ਆ।
ਕਿੰਨੇ ਕੁ ਟਾਈਮ ਦਾ ਹੋਊਗਾ?
ਲਾ ਲੇ ਕੋਈ ਕੋਈ ਡੇਢ ਦਾ ਲਾ ਲੇ, ਸਾਹਮਣੇ ਹੀ ਆ।
ਇਹ ਵੀਰ ਜੀ ਮਹੀਨੇ ਦਾ ਲਾ ਲੇ, ਕੋਈ ਡੇਢ ਦਾ ਲਾ ਲੇ। ਉਹ ਆਂਦੇ ਵੀ ਅਸੀਂ ਇਹਨੂੰ ਪਾਲਣ ਬੜੇ ਰੀਝ ਨਾਲ ਡਏ, ਸਾਨੂੰ ਮਜਬੂਰੀ ਅਸੀਂ ਤਾਂ ਵੇਚਣ ਲੱਗੇ ਮੱਝ, ਨਹੀਂ
ਹੱਡ ਪੈਰ ਬੜੇ ਖੁੱਲੇ ਵੀਰ ਦੇ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਮੱਝ ਵੇਚਦੇ ਨਹੀਂ ਅਸੀਂ।
ਕਿੰਨਾ ਦੁੱਧ ਤਿਆਰ ਭਾਜੀ ਇਹਦੇ ਕੋਲ?
ਹਾਂ, ਦੁੱਧ ਜੱਗੇ ਵੀਰ ਇਸ ਟਾਈਮ ਜਿਹੜਾ ਆਪਾਂ ਚਵਾ ਦੇਣਾ ਨਾ 10 ਤੋਂ ਪਲੱਸ ਹੋਊ, ਆਪਾਂ 10 ਦੀ ਗਰੰਟੀ ਦਵਾਂਗੇ ਫੁੱਲ।
ਹਾਂਜੀ,
ਵਧੀਆ ਗੱਲ ਆ।
ਠੀਕ ਆ।
ਹਾਂ, ਸੂਆ ਦੂਜਾ ਸੂਈ ਆ।
ਸੂਆ? ਠੀਕ ਹੈ, ਠੀਕ ਹੈ ਜੀ,
ਹਾਂ, ਪਿਓਰ ਨੀਲੀ ਰਾਵੀ ਅੱਖਰ ਕੱਟ ਵੀ ਵੇਖੋ, ਪੈਰ ਵੀ ਦਿਖਾ ਦਿਓ।
ਬਿਲਕੁਲ ਸਹੀ ਗੱਲ। ਤੇ ਕੱਦ ਵੀ ਚੰਗਾ ਵਾ, ਬਾਕੀ ਖੋਲ ਕੇ ਵਿਖਾਓ।
ਬੋਲਿਓ ਹਰਪਾਲ ਜੀ।
ਲਓ ਜੀ, ਕੱਦ ਕਾਠ ਜਿਹੜਾ ਚੰਗਾ ਕਰਮ ਵਾਲੀ ਦਾ।
ਜੱਗੇ ਵੀ ਨਾ ਫੇਸ ਤੇ ਮਾਰ ਇਹਨੂੰ ਮਾੜਾ ਜਿਹਾ ਵਿਖਾ ਮੇਰਾ ਵੀ।
ਇੱਧਰ ਵੇਖੋ ਵੀਰ ਜੀ, ਟੇਢਾ ਕੱਟ
ਲਓ ਜੀ, ਟੇਢਾ ਕੱਟ, ਆਹ ਚੀਜ਼ ਜਿਹੜੀ ਬਹੁਤ ਘੱਟ ਲੱਭਦੀ, ਬਾਕੀ ਨੀਲੀ ਰਾਵੀ ਆਮ ਲੱਭ ਜਾਂਦੀਆਂ ਵਾ।
ਲਾਮ ਲਾਮ ਆ, ਕੱਟ ਵਾਲੀ ਘੱਟ ਹੀ ਲੱਭਦੀ ਆ।
ਬਿਲਕੁਲ ਬਿਲਕੁਲ ਜੀ, ਮਣਕੀ ਅੱਖ ਤੇ ਟੇਢਾ ਕੱਟ, ਕੱਦ ਵਜਨ ਵੀ ਫੁੱਲ ਆ।
ਹਾਂ,
ਤੇ ਸੂਆ ਦੂਸਰਾ ਸੂਈ, 10 ਲੀਟਰ ਜੇ ਤਿਆਰ ਹੁਣ।
10 ਤੋਂ ਪਲੱਸ, 10 ਲੀਟਰ ਦੀ ਫੁੱਲ ਗਾਰੰਟੀ ਆ ਵੀਰ ਜੀ,
ਠੀਕ ਆ। ਲਓ ਜੀ, 10 ਤੋਂ ਪਲੱਸ ਹੋਊਗਾ, ਪਰ 10 ਦੀ ਫੁੱਲ ਗਰੰਟੀ ਆ ਵੀਰ ਦੀ।
ਫੁੱਲ ਗਾਰੰਟੀ ਫੁੱਲ ਆ।
ਸਾਰੀਆਂ ਨਿਸ਼ਾਨੀਆਂ ਨਿਸ਼ੂਨੀਆਂ ਕਵਰ ਕਰਦੀ ਕਰਮ ਵਾਲੀ। ਤੇ ਚੱਡਾ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਦੇ ਆ। ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਆ ਗਿਆ ਵਾ ਕਰਮ ਵਾਲੀ ਨੂੰ, ਨੋਕ ਵਾਲਾ ਹੀ ਥਣ ਲੱਗਾ ਵਾ। ਤੇ ਹੈ ਵੀ ਸਿੰਗਲ ਹੱਡੀ ਆ। ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਜੇ। ਇਹ ਭਾਜੀ ਇਹਦਾ
ਭਾਜੀ ਮੁੱਲ?
ਮੁੱਲ ਆਪਣਾ ਬਗੀਚੇ ਵੀ ਤੁਹਾਨੂੰ ਪਤਾ ਨਿੱਕਾ ਜਿਹਾ ਹੁੰਦਾ ਆ, 80 ਦੀ ਦੇ ਦਈਏ।
ਹਾਂ ਬਿਲਕੁਲ ਬਿਲਕੁਲ। ਨਹੀਂ ਕਰੀਏ ਜਾਇਜ਼, ਪਹਿਲੇ ਫੋਨ ਤੇ ਜਿਹੜੀ ਆਈ
ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਕਰ ਦਈਏ ਜਾਇਜ਼ ਜੀ?
ਕਰ ਦੋ।
75 ਦੀ ਫਿਰ ਦੇ ਦਈਏ, ਕੰਮ ਨਿਬੇੜੀਏ, ਹਨਾ ਜੱਗੇ ਵੀਰ ਜੀ?
ਕਰ ਦੋ, ਹਾਂ ਨਾ ਹੀ।
ਹੋਰ।
ਕਰ ਲਓ, ਜੋ ਕਰਨਾ ਤੁਹਾਡੀ ਮਰਜ਼ੀ ਹੈ।
ਨਹੀਂ, ਸਾਡਾ ਵੀਰ ਵਾ, ਕਿਉਂਕਿ ਵੀ ਆਪਾਂ
ਆਪਾਂ ਬਗੀਚੇ ਵੀਰ ਪਤਾ ਕਰਨਾ, ਆਪਾਂ ਨਿੱਕੀ ਨਿੱਕੀ ਲੈਣੀ ਕਮਾਈ।
ਬਿਲਕੁਲ, ਬਿਲਕੁਲ ਸਹੀ।
ਅਸੀਂ ਤਾਂ ਕੱਲ ਵੀ ਬੇਨਤੀ ਕੀਤੀ, ਅੱਜ ਵੀ ਕਰਦੇ ਆ। ਸਾਡੇ ਡੰਗ 'ਚ ਕੋਈ ਨੁਕਸ ਨਿਕਲੇ, ਆਪਾਂ ਜ਼ਿੰਮੇਵਾਰ ਆ।
ਨਹੀਂ, ਵਧੀਆ ਗੱਲ।
ਇਹ ਤੋਂ ਵੱਡੀ ਗੱਲ, 10-12 ਦਿਨਾਂ ਤੱਕ ਸਾਡੀ ਗਾਰੰਟੀ ਹੋਊਗੀ।
ਠੀਕ ਆ।
ਚਲੋ ਵਧੀਆ
ਪਾਈਆ ਉਧਰ ਖੰਡ ਦਾ ਚੱਲ ਜਾਂਦਾ।
ਨਹੀਂ, ਬਿਲਕੁਲ, ਬਿਲਕੁਲ ਜੀ।
ਨੁਕਸ ਆਵੇ, ਨਿਕਲ ਆਵੇ, ਆਪਾਂ ਜ਼ਿੰਮੇਵਾਰ।
ਹਾਂਜੀ।
ਬੜੀ ਵੱਡੀ ਗੱਲ ਹੁੰਦੀ ਆ, ਕਿਸੇ ਵੀਰ ਨੂੰ ਪਸ਼ੂ ਮਾੜਾ ਪੈ ਗਿਆ ਨਾ, ਕਿਉਂਕਿ ਉਹਦੇ ਕਿੱਲੇ ਦੇ ਸਾਲ ਵੱਧ ਜਾਣਾ।
ਹਾਂਜੀ। ਵੱਧ ਜਾਣਾ, ਵੱਧ।
ਆਪਾਂ ਜੇ ਉਹਨੂੰ ਵਿਚਾਰੇ ਨੂੰ ਬਦਲ ਕੇ ਦੇ ਦਾਂਗੇ, ਉਹ ਵੀ ਖੁਸ਼।
ਆਪਾਂ ਵੀ ਖੁਸ਼।
ਬਿਲਕੁਲ, ਬਿਲਕੁਲ ਸਹੀ।
ਵਾਧਾ ਘਾਟਾ ਕਰਕੇ ਆਪਾਂ ਕਿਸੇ ਹੋਰ 5-7 ਹਜ਼ਾਰ ਘਾਟੇ ਨਾਲ
ਬਿਲਕੁਲ, ਬਿਲਕੁਲ।
ਮੰਨ ਲਓ ਤੁਸੀਂ, ਮੰਨ ਲਓ ਮੈਂ ਸਾਹਿਬ ਗਿਆ, ਮਗਰੋਂ 80,000 ਦੀ ਗਾਂ ਮਰ ਗਈ, ਆਪਾਂ ਯਾਰੀ ਲਈ।
ਜਰ ਲਈ, ਜਰ ਲਈ। ਨਹੀਂ, ਬਿਲਕੁਲ, ਬਿਲਕੁਲ ਸਹੀ ਗੱਲ।
ਕਿੱਡੀ ਵੱਡੀ ਵੈੜ ਸੀ।
ਹਾਂਜੀ, ਹਾਂਜੀ।
ਭਾਜੀ ਕਰ ਦੋ ਫਿਰ।
ਆਪਾਂ 70 ਦੀ ਦੇ ਦਈਏ।
70 ਦੀ?
ਪੂਰੇ ਪੰਜ ਹੀ ਡਾ ਦਿੰਨੇ ਆ।
1000 ਮੇਰੇ ਕਰਕੇ ਹੋਰ ਛੱਡ।
ਨਹੀਂ, ਧੱਕਾ ਨਾ।
ਇੱਕ ਛੱਡ ਦੇ ਮੇਰੇ। ਹਾਂ? ਨਾ, 69 ਦੀ ਦੇ ਦਈਏ। ਜੱਗੇ ਵੀਰ, 1000 ਛੱਡ।
ਲਓ ਜੀ, 70 ਦੇ ਵਿੱਚੋਂ ਵੀ 1000 ਰੁਪਈਆ।
ਅੱਖਾਂ ਮੀਟ ਕੇ ਲੈ ਜੇ।
ਪੂਰਾ ਝੋਟੀ ਦਾ।
ਹਾਂ।
ਤੇ ਇਹ ਆ ਵੀ ਸਾਫ ਸੁਥਰੀ ਆ, ਥਣ ਭਾਂਡਾ ਬਹੁਤ।
ਨਹੀਂ, ਸਾਫ ਆ, ਸਾਫ ਆ। ਬਰੀਡ ਤੇ ਜਿਹਨੇ ਕੰਮ ਕਰਨਾ ਉਹਦੇ ਵਾਸਤੇ ਚੰਗੀ ਆ।
5000 ਦਾ ਮਗਰ ਚਾਹ ਤਾਂ
ਕੱਟਾ ਵੀ ਹੈਗਾ, ਸਹੀ ਗੱਲ ਹੈ, ਸਹੀ।
ਵੀਰ, ਇਸ ਤਰ੍ਹਾਂ ਹੀ ਫਿਰ ਤਾਂ ਹੀ ਤੁਹਾਡਾ ਹਾਂਜੀ।
ਵੀਰ ਜੀ ਕਹਿਤਾ ਨਾ। ਤੇ ਹੋ ਹਜ਼ਾਰ ਘੱਟ 70 ਦੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਨਾਰਮਲ ਰੇਟ ਆ। ਹਾਂਜੀ, ਬਿਲਕੁਲ ਜੀ, ਇਹ ਤੋਂ ਪਰੇ ਰੱਬ ਦਾ ਨਾਂ ਹੀ ਆ।
ਆਹ ਨਗੀਨਾ ਦਿਖਾਓ, ਮੂੰਹੋਂ ਦੋ ਦੰਦ ਬਗੀਚੇ ਵੀਰ ਅਜੇ ਕੱਟੀ।
ਲਓ ਜੀ, ਦੋ ਦੰਦ।
ਦੋਂਦੀ, ਪਹਿਲਾ ਸੂਆ।
ਠੀਕ ਹੈ, ਠੀਕ ਹੈ। ਲਓ ਜੀ, ਨੀਲੀ ਤੇ ਬੂਰੀ।
ਵੀਰ।
ਆਹ ਕੱਟਾ ਜੀ।
ਆਹ ਜਿਹੜਾ ਬੈਠਾ।
ਕੋਈ ਨਹੀਂ, ਵਿਖਾ ਦਿੰਦੇ ਆ ਉਹ।
ਠੀਕ ਹੈ, ਜਿਹੜਾ ਬੈਠਾ ਜੋ ਜਵਾਕ ਜੇ, ਚੱਡਾ ਜਿਹੜਾ ਬਹੁਤ ਹੀ ਸਾਫ ਹੈ।
ਦੋ ਦੰਦ ਜੀ, ਪਿਓਰ।
ਠੀਕ ਹੈ, ਠੀਕ ਹੈ। ਦੁੱਧ ਕਿੰਨਾ ਭਾਜੀ?
ਦੁੱਧ ਵੀਰ ਜੀ ਇਸ ਟਾਈਮ ਹੈਗਾ 10 ਤੇ 9 ਦੀ ਫੁੱਲ ਗਾਰੰਟੀ ਜੀ।
ਠੀਕ ਆ।
ਦੁੱਧ ਦਾ ਆਪਾਂ ਸੱਚਾਈ ਦੱਸਣੀ ਅਗਲੇ ਨੂੰ।
ਬਿਲਕੁਲ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਿਆਣ।
ਚਲੋ ਪਸ਼ੂ ਵੀਰ ਦੇ ਗਏ ਆ।
ਹਾਂ।
ਆਪਾਂ ਤੀਜੀ ਚੌਥੀ ਵੀਡੀਓ ਪਾਉਣ ਲੱਗੇ, ਆਪਾਂ ਨੂੰ ਅਜੇ ਤੱਕ ਨਹੀਂ ਕੋਈ ਉਲਾਮਾ ਆਇਆ।
ਨਹੀਂ, ਬਿਲਕੁਲ, ਬਿਲਕੁਲ।
ਲੈਣਾ, ਸੱਚਾਈ ਦੱਸੋ।
ਬਿਲਕੁਲ। ਤੇ ਨਾਲੇ ਵੀਰਾਂ ਨੂੰ ਪਤਾ ਹੁੰਦਾ ਜੋ ਪੈਂਡੇ 'ਚ ਗਿਆ ਕਿਲੋ ਅੱਧਾ ਕਿਲੋ ਦਾ ਫਰਕ
ਪੈ ਜਾਂਦਾ, ਪੈ ਜਾਂਦਾ, ਪੈ ਜਾਂਦਾ, ਸਹੀ ਗੱਲ ਹੈ। ਖੋਲ ਦਿਓ ਬਾਈ ਇਹਨੂੰ ਵੀ।
ਵਾਲੀ ਬੂਰੀ ਆ।
ਹਾਂ, ਚਲਾਣੀ ਬੂਰੀ ਆ ਜੀ।
ਲਓ ਜੀ, ਪਹਿਲਾ ਹੀ ਸੂਆ ਸੂਈ ਕਰਮ ਵਾਲੀ ਤੇ ਦੋ ਦੰਦ।
ਬੰਦੇ ਵੀਰ ਜੀ ਸੂਆ ਪੀ ਕੇ ਫੇਰ ਭਾਵੇਂ ਵੇਚ ਦੇਣ।
ਬਿਲਕੁਲ, ਬਿਲਕੁਲ। ਲਓ।
ਨਿੱਕਾ ਜਿਹਾ ਹੀ ਪਾਵਾਂਗੇ ਆਪਾਂ।
ਠੀਕ ਹੈ, ਠੀਕ ਹੈ।
ਮੁੱਲ ਤੇ ਤੁਸੀਂ
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ, ਰਿੰਗ ਸਿੰਗ ਲੱਗਾ ਕਰਮ ਵਾਲੀ ਨੂੰ, ਕੱਦ ਜਿਹੜਾ ਚੰਗਾ ਵਾ ਜੇ, ਦੋ ਦੰਦ ਆ। ਬਾਕੀ ਟੌਪ ਕਲਾਸ ਆ, ਜਿਹਨੂੰ ਆਪਾਂ ਕਹਿ ਦਿੰਦੇ ਨਾ ਟੌਪ ਕਲਾਸ, ਉਹ ਵਾ। ਥਣ ਵੀ ਜਿਹੜਾ ਗਿੱਠੋਂ ਬਾਹਰ ਲੱਗਾ ਪਿਆ ਕਰਮ ਵਾਲੀ ਨੂੰ।
ਹੈ ਵੀ ਦੋ ਦੰਦ ਜੀ।
ਦੋ ਦੰਦ।
ਪਿਓਰ।
ਥਣ ਥੁਣ ਚੰਗਾ, ਨੋਕ ਵਾਲਾ ਥਣ ਤੇ ਹੈ ਵੀ ਗੈਪ ਤੇ ਆ, ਬਿਲਕੁਲ ਨਵੀਂ ਆ ਤੇ ਝੋਟੀ ਦੋ ਦੰਦ, ਪਹਿਲਾ ਸੂਆ ਸੂਈ ਕਰਮ ਵਾਲੀ। ਕਿੰਨਾ ਕੁ ਟਾਈਮ ਹੋ ਗਿਆ ਉਹ ਭਾਈ ਸੂਈ ਨੂੰ ਵੈਸੇ?
ਸੂਈ ਨੂੰ 15 ਦਿਨ ਲਾ ਲਓ, ਕੋਈ 20 ਦਿਨ।
20 ਲਾ ਲਓ, ਆ ਜੇ 20 ਦਿਨ ਲਾ ਵਿਖਾ ਬੱਚਾ।
ਠੀਕ ਹੈ, ਠੀਕ ਹੈ।
ਨਾ ਠੰਡ ਜੀ ਲੱਗ ਗਈ ਇਹਨੂੰ।
ਠੀਕ ਹੈ, ਠੀਕ ਹੈ।
ਲਵਾਇਆ।
ਆ ਇਹ ਹੰਡਾ ਦਾ ਉਹ ਇੱਕ ਕੋਈ ਨਹੀਂ, ਉਹਦਾ ਬਾਕੀ ਠੀਕ ਆ।
ਹਾਂ, ਠੀਕ ਆ, ਚੜ੍ਹਦੀ ਕਲਾ।
ਬਾਕੀ ਸੈੱਟ ਆ।
ਹਾਂਜੀ, ਆਈਆਂ ਨਾ ਇਹ ਠੰਡ ਚ ਤੁਹਾਨੂੰ।
ਦੱਸੋ ਹਰਪਾਲ ਜੀ, ਇਹਦਾ ਵੀ ਮੁੱਲ।
ਮੁੱਲ ਮੇਰਾ ਆਪਾਂ ਬਗੀਚੇ ਵੀ ਲੱਖ ਨਾ ਕਰ ਲਈਏ।
ਲੈ, ਤੁਸੀਂ ਆਪੇ ਨਿੱਕਾ ਜਿਹਾ ਕਰਨਾ ਏ।
ਤੁਹਾਨੂੰ ਵੀ ਪਤਾ।
ਸਾਨੂੰ ਪਤਾ ਤੁਸੀਂ ਲੱਖ ਨਹੀਂ ਕਰਨਾ ਮੁੱਲ ਇਹਦਾ।
ਹੁਣ ਤੁਹਾਨੂੰ ਪਤਾ ਮੈਂ ਬੱਚਾ ਤਿਆਰ ਕਰਨ ਡਿਆ ਇੱਕ ਕੱਟੀ ਦਾ ਅਰਜਨ ਕੁੰਵਰ ਦਾ।
ਹਾਂਜੀ, ਹਾਂਜੀ।
ਕਰਨ ਡਏ।
ਤੇ ਉਹਦਾ 45-50 ਹਜ਼ਾਰ ਖਰਚਾ ਆ ਗਿਆ ਮੈਨੂੰ।
ਆ ਜਾਂਦਾ, ਆ ਜਾਂਦਾ, ਬਿਲਕੁਲ ਸਹੀ ਗੱਲ।
ਧੁੱਪੇ।
ਕੱਟੀ ਬਹੁਤ।
ਹਾਂ, ਕੱਟੀ ਬਹੁਤ ਤੁਸੀਂ ਦੱਸ ਦਿਓ।
ਕਰੀਏ ਹਰਪਾਲ ਜੀ? ਨਹੀਂ, ਆਪ ਹੀ ਕਰੋ ਜਾਇਜ਼।
ਤੇ ਨਿੱਕਾ ਜਿਹਾ ਕਰੀਏ।
ਆਪਾਂ ਤਾਂ ਫਿਰ ਕਰ ਹੀ ਦੇਣਾ, ਹਾਂਜੀ।
ਚਲੋ ਫਿਰ 85 ਦੀ ਦੇ ਦਈਏ।
85 ਦੀ ਨਹੀਂ।
ਹਾਂਜੀ।
80 ਦੀ।
80 ਦੀ?
ਹਾਂ।
ਪੰਜ ਹੋਰ ਛੱਡ ਦਿਓ ਜੀ।
75।
75 ਦੀ ਕੋਈ ਦਊਗਾ ਨਾ ਇਹੋ ਜਿਹੀ।
ਬਿਲਕੁਲ, ਬਿਲਕੁਲ ਸਹੀ ਹੈ।
ਦਊਗਾ ਕੋਈ?
ਇੱਕ ਮਾਨ ਜੱਗੇ ਦਾ ਹਜ਼ਾਰ।
ਨਹੀਂ, ਉਹ ਧੱਕਾ ਹੋ ਜਾਣਾ।
ਅਸੀਂ ਨਾਲ ਹੀ ਚੱਲ ਕੇ ਆਉਂਦੇ ਆਂ।
ਆ ਨਹੀਂ, ਇਹ ਗੱਲ ਹੈਗੀ ਆ।
ਨਹੀਂ, ਸਹੀ ਗੱਲ ਹੈ।
74 ਦੀ ਜੱਗੇ, ਹਾਂ ਨਾ ਹੀ।
ਚਲੋ ਠੀਕ ਹੈ, 74,000 ਦੀ। ਲਓ ਜੀ।
ਮੇਰਾ ਵੀਰ ਜਿਹੜਾ ਇੱਕ ਲੱਲੂਗਾ, ਕੋਈ ਦੋਹਰੇ ਕੋਈ ਮੰਗੂ, ਮੁਨਾਫਾ ਦਊਗਾ।
ਬਿਲਕੁਲ, ਬਿਲਕੁਲ ਸਹੀ ਗੱਲ ਹੈ ਜੀ। ਚੱਡਾ ਵੇਖ ਸਕਦੇ ਜੀ, ਬਹੁਤ ਹੀ ਸਫਾਈਆਂ ਦੇ ਵਿੱਚ ਆ, 74,000 ਦੀ।
ਪਰ ਇਹੋ ਜਿਹੀ ਕੱਟੀ ਥੋੜਾ ਲੱਭਣੀ ਹੈ, ਜੋ ਮਰਜ਼ੀ ਕਰੀਏ।
ਨਹੀਂ, ਬਿਲਕੁਲ, ਬਿਲਕੁਲ, ਸ਼ਾਂਤ ਸੁਭਾਅ ਵਾਲੀ ਚੰਗੀ ਹੈ।
ਕੱਟੀ ਆ।
ਹਰਪਾਲ ਦੇ ਮੁੱਲ ਨਿੱਕੇ ਨਿੱਕੇ ਆ।
ਬਿਲਕੁਲ ਸਹੀ ਗੱਲ ਆ।
ਇਹ ਦੂਜਾ ਅੱਡਾ ਏ।
ਹਾਂਜੀ, ਹਾਂਜੀ, ਸਹੀ ਗੱਲ, ਸਹੀ।
ਸੋਨੂ ਵੀਰ ਅਜਨਾਲੇ ਵਾਲੇ ਦਾ।
ਹਾਂਜੀ, ਹਾਂਜੀ।
ਇਹ ਦੂਜਾ ਹਰਪਾਲ।
ਦੂਜਾ ਹਰਪਾਲ, ਸਹੀ ਗੱਲ।
ਇਹ ਗੱਲ ਕਰਨੀ ਚਾਹੀਦੀ ਸੱਚੀ।
ਨਹੀਂ, ਨਹੀਂ, ਸੱਚੀ, ਸੱਚੀ।
ਕਿਉਂਕਿ ਸੋਨੂ ਵੀਰ ਦੇ ਵੀ ਮੁੱਲ ਨਿੱਕੇ ਨਿੱਕੇ ਤੇ ਹਰਪਾਲ ਵੀਰ ਦੇ ਵੀ।
ਹਰਪਾਲ ਦੇ ਵੀ, ਬਿਲਕੁਲ ਸਹੀ ਗੱਲ ਆ।
ਇਹਦੇ ਵੀ 10 ਹੀ ਲੱਗਦੇ,
10 ਹੀ ਲੱਗਦੇ, 10 ਹੀ ਲੱਗਦੇ।
ਸਹੀ ਗੱਲ ਹੈ, ਕਿਉਂਕਿ ਮਾਲ ਸਾਫ਼ ਤੇ ਰੇਟ ਬਿਲਕੁਲ ਜਾਇਜ਼।
ਵੀਰ ਜੀ, ਪਤਾ ਕੀ ਆ, ਕੋਈ ਲੈ ਜੇ ਨਾ ਅੱਖਾਂ ਮੀਟ ਕੇ।
ਹਾਂਜੀ।
ਦੋ ਚਾਰ ਸੂਏ ਚੋ ਗਏ, ਇਹ ਫੇਰ ਲੱਖੋਂ ਬਾਹਰ ਵਿਕਣੀ ਆ।
ਵਿਕਣੀ, ਵਿਕਣੀ।
ਹੋਰ ਆ ਵੀਰ, ਹਾਂ। ਜਿਹੜੀ ਬੂਰੀ ਮੈਂਹ ਆ ਨਾ, ਹਾਂ, ਇਹਦੀ ਡਿਮਾਂਡ ਬੜੀ।
ਡਿਮਾਂਡ ਬਹੁਤ ਜ਼ਿਆਦਾ ਵਾ।
ਆਹ ਗੱਲ।
ਸਹੀ ਨਾ?
ਹਾਂਜੀ।
ਤੇ ਆ ਗਈ ਜੇ।
ਤੀਜੇ ਨੰਬਰ ਤੇ ਕਿਵੇਂ ਜੇ?
ਵੀਰ ਜੀ, ਬਿਲਕੁਲ ਤਾਜ਼ੀ ਮੱਝ ਸੂਈ ਜੋ, ਬੱਚਾ ਗਿਆ ਜੋ ਮਰ।
ਅੱਛਾ ਜੀ।
ਅੱਗੇ ਵੀ ਆ ਬੂਛੀ।
ਠੀਕ ਹੈ, ਲਓ ਜੀ, ਆਹ ਵਾਲੀ ਬੂਛੀ ਜੀ।
ਬਿਲਕੁਲ ਤਾਜ਼ੀ ਆ। ਇਹ ਆਪਾਂ ਗਲਤ ਕੰਮ ਨਹੀਂ ਕਰਨਾ, ਆ ਵੇਖ ਲਓ।
ਠੀਕ ਹੈ, ਠੀਕ ਹੈ।
ਆਂਦੇ ਵੀ 10 ਦਿਨ ਹੋਏ, ਅਸੀਂ 20 ਦਿਨਾਂ ਤੇ ਕਹਿ ਕੇ ਦਵਾਂਗੇ।
ਠੀਕ ਹੈ, ਠੀਕ ਹੈ।
ਉਹੋ ਜਿਹੀ ਗੱਲ ਨਹੀਂ।
ਲਓ ਜੀ, ਜੈਡ ਬਲੈਕ ਆ ਗਈ ਜੇ ਕਰਮ ਵਾਲੀ ਤੇ ਵੇਖ ਸਕਦੇ ਤੁਸੀਂ, ਬੂਛੀ ਤੇ ਮਿਲਦੀ ਆ।
ਇਹ ਬੂਛੀ ਦੇ ਵੀਰ ਜੀ ਵੇਖੋ।
ਆ ਵੇਖੋ।
ਠੀਕ ਹੈ ਜੀ।
ਇਹੋ ਜਿਹੀ ਗੱਲ ਹੈਗੀ ਸੰਢੀ।
ਦੁੱਧ ਕਿੰਨਾ ਹਰਪਾਲ ਜੀ?
ਦੁੱਧ ਵੀਰ ਜੀ ਇਹਦੇ ਥੱਲੇ ਜਿਹੜਾ 8 ਕਿਲੋ ਹਾਜ਼ਰ ਨਾਜ਼ਰ ਹੋਊਗਾ।
ਲਓ ਜੀ, 8।
ਠੀਕ ਹੈ ਜੀ।
ਤੇ ਏਦਾਂ ਮੇਰੀ ਕੋਈ ਵੀ ਮੇਰੀ ਮੱਝ ਉੱਥੇ ਜਾ ਕੇ ਭੁੜਕੇ, ਆਵੇ, ਜ਼ਿੰਮੇਵਾਰੀ ਆਪਣੀ।
ਹਾਂਜੀ। ਠੀਕ ਹੈ ਜੀ।
ਹਾਂ, ਉਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ, ਠੀਕ ਹੈ।
ਹਾਂ। ਤੇ ਵੀਰ ਜੀ, ਜਿਹੜੇ ਅਗਲੇ ਥਣ ਆ ਨਾ, ਇਹ ਥੋੜੇ ਜਿਹੇ ਨਾ ਟੈਟ ਜਿਹੇ ਆਉਂਦੇ ਆ।
ਹਾਂਜੀ। ਅੱਛਾ।
ਮਗਰੋਂ ਪੋਲੀ ਆ।
ਠੀਕ ਹੈ।
ਦੱਸ ਕੇ ਦੇਣੀ ਆਪਾਂ ਚੰਗੀ
ਵਧੀਆ ਗੱਲ ਜੀ।
ਨਹੀਂ, ਬਿਲਕੁਲ, ਬਿਲਕੁਲ, ਬਿਲਕੁਲ ਸਿਆਣੀ ਗੱਲ।
ਤੁਹਾਡੇ ਕਹਿਣ ਦਾ ਭਾਵ ਮਗਰਲੀ ਬਿਲਕੁਲ ਪੋਲੀ ਤੇ ਥੋੜਾ ਜਿਹਾ ਅਗਲੋਂ ਟੈਟ ਆ।
ਟੈਟ ਆਉਂਦੇ ਮਾੜੇ ਮਾੜੇ।
ਠੀਕ ਹੈ, ਠੀਕ ਹੈ।
ਮਗਰੋਂ ਤੇ ਪੋਲੇ, ਭਾਵੇਂ 8 ਸਾਲ ਦਾ ਬੱਚਾ ਚੋ ਲੇ।
ਠੀਕ ਜੀ।
ਵਧੀਆ ਗੱਲ ਹੈ।
ਬਿਲਕੁਲ ਸਿਆਣੀ ਗੱਲ ਆ ਜੀ, ਜਿਹੜੇ ਨਹੀਂ ਤੇ ਸੱਚਾਈ ਕੌਣ ਦੱਸਦਾ ਅੱਜ ਕੱਲ੍ਹ।
ਹਾਂ, ਫੇਰ ਪੋਲੀ ਹੋ ਜਾਂਦੀ ਹੈ। ਹਾਂ।
ਇਹ ਸੂਆ ਭਾਜੀ?
ਇਹ ਪਹਿਲਾ ਸੂਆ ਸੂਈ ਹੈ ਵੀ, ਪਹਿਲਾ ਹੀ ਹੈ ਜੀ।
ਲਓ ਜੀ, ਇਹ ਵੀ ਪਹਿਲਾ ਹੀ ਸੂਆ ਸੂਈ ਆ ਤੇ ਜੈਡ ਬਲੈਕ ਹੈ, ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਵਾ। 8 ਲੀਟਰ ਜਿਹੜਾ ਤਿਆਰ ਆ ਦੁੱਧ ਬਿਲਕੁਲ।
ਵੀਰ ਜੀ, ਇਹਨਾਂ ਮੈਲਾ ਮਾਰਨਾ ਜੇ।
ਅੱਛਾ ਜੀ।
ਉਹ 10 ਦਿਨਾਂ ਦੇ ਆਂਦੇ, ਆਪਾਂ 20 ਦਿਨਾਂ ਦੇ ਵਿੱਚ ਵੀ ਕਹੀ ਆ। ਹਾਂ।
ਠੀਕ ਹੈ, ਠੀਕ ਹੈ।
ਮਾਰਨਾ ਜੇ।
ਬਿਲਕੁਲ, ਬਿਲਕੁਲ। ਲਓ ਜੀ, ਮੈਲਾ ਮੂਲਾ ਮਾਰ ਕੇ ਦੁੱਧ ਚੰਗਾ।
ਪਹਿਲਣ, ਪਹਿਲਣ ਜੀ। ਹਾਂ।
ਕਿੰਨਾ ਕੁ ਚਵਾਈ ਜਾਊ ਦੁੱਧ?
ਬੱਚਾ ਮਰ ਜੇ, ਲਾਗੇ ਨਹੀਂ ਲੱਗਣ ਦਿੰਦੇ।
ਦੁੱਧ ਭਾਜੀ ਕਿੰਨਾ ਚਵਾਈ ਜਾਊ?
ਦੁੱਧ ਵੀਰ ਜੀ, ਕੋਈ ਸਾਂਭ ਦੀ ਗੱਲ, ਮੇਰੇ ਹਿਸਾਬ ਨਾਲ 10 ਕਿਲੋ ਤੋਂ ਘੱਟ ਨਹੀਂ ਚਵਾਉਂਦੀ।
ਨਹੀਂ ਚਵਾਉਂਦੀ।
ਠੀਕ ਹੈ, ਠੀਕ ਹੈ।
8 ਤੋਂ ਪਲੱਸ ਹੀ ਹੋਊ, 8 ਕਿਲੋ ਦੀ ਆਪਣੀ ਗਾਰੰਟੀ ਆ ਤੇ।
ਲਓ ਜੀ, ਚੱਡਾ ਚੁੱਡਾ ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ।
ਇਹ ਵੀਰ ਆਪਾਂ ਜਿਹੜੀ ਤੁਹਾਨੂੰ ਦੇ ਦੇਣੀ ਹੈ ਨਾ, 70 ਦੀ ਦੇ ਦੇਣੀ।
ਹਾਂ। ਨਹੀਂ।
ਜਾਇਜ਼ ਜੇ।
ਹੈ ਤੇ ਜਾਇਜ਼ ਆ।
ਨਹੀਂ, ਚਲੋ।
ਪਤਾ ਨਹੀਂ, ਇਹ ਸੱਚੀ ਆ।
ਤਾਜ਼ੀ ਆ।
ਹਾਂ।
ਆਪਾਂ ਇਹ ਨਹੀਂ ਗੱਲ ਕਹਿੰਦੇ ਵੀ ਨਹੀਂ ਜਾਇਜ਼, ਕਿਉਂਕਿ ਬਾਹਰ ਹੁਣ ਪਸ਼ੂਆਂ ਦਾ ਮੁੱਲ ਬੜਾ ਏ।
ਮੁੱਲ ਬੜਾ।
ਮੈਂ ਕਹਿੰਦਾ ਤੁਹਾਡੀ ਬਹਾਦਰੀ ਆ, ਕੱਲ੍ਹ ਵੇਚ ਕੇ ਫੇਰ ਲੈ
ਫੇਰ ਲੈ ਆਏ ਆ। ਆਹ ਜੋੜਾ ਤੁਹਾਡੇ ਸਾਹਮਣੇ ਆਪਣੇ ਮਿਲ ਗਿਆ ਵੀਰ ਨੂੰ।
ਜੱਗੇ।
ਸਹੀ ਹੈ, ਸਹੀ ਹੈ।
4 ਦਿਨ ਵੀਡੀਓ ਪਾਈ ਨੂੰ ਹੋ ਗਏ, ਮੈਨੂੰ ਕੋਈ ਪਸ਼ੂ ਨਹੀਂ ਲੱਭਾ ਉਦੋਂ ਦਾ।
ਸਹੀ ਗੱਲ ਆ।
ਸਹੀ ਕਿ ਨਹੀਂ?
ਸਹੀ ਗੱਲ ਆ।
ਤੇ ਹਰਪਾਲ ਜੀ, ਥੋੜ੍ਹਾ ਜਿਹਾ ਕਰ ਦਈਏ।
ਤੁਸੀਂ ਦੱਸ ਦਿਓ।
2000 ਛੱਡ ਦਈਏ।
65,000 ਦੀ।
ਲੈ।
ਲਓ ਜੀ।
ਹਜ਼ਾਰ ਹੋਰ ਘੱਟ।
64।
63 ਦੀ।
63 ਦੀ।
ਲਓ ਜੀ, 63,000 ਦੀ।
ਹਜ਼ਾਰ ਜੱਗੇ ਦਾ।
62।
62 ਦੀ।
ਲਓ ਜੀ, 62,000। ਨਹੀਂ ਲੱਭਣਾ, ਨਹੀਂ ਲੱਭਣਾ, ਸਹੀ ਗੱਲ ਆ।
ਪਹਿਲਾ ਸੂਆ ਹੈ।
50 ਦੀ ਤੇ ਉਦਾਂ ਹੀ ਆ।
ਉਦਾਂ ਹੀ ਆ, 50 ਤੋਂ ਵੱਧ, 55 ਦੀ। 55 ਦੀ ਦੋ ਨੰਬਰ 'ਚ ਆ।
ਹੈਗੀ, ਹੈਗੀ ਆ। ਸਹੀ ਗੱਲ ਆ।
ਨਹੀਂ, ਚੰਗੀ।
ਨਹੀਂ, ਜਾਇਜ਼ ਆ।
ਦੀ ਮੱਝ ਆਪਾਂ ਦੇ ਦਾਂਗੇ।
ਠੀਕ ਹੈ, ਠੀਕ ਹੈ।
ਵੀਰ ਭਰਾ ਫੋਨ ਲਾਵੇ, ਫੇਰ ਵੀ ਮਾਣ ਤਾਣ ਕਰ ਦਾਂਗੇ।
ਲਓ ਜੀ, ਮੌਕੇ ਤੇ ਮਾਣ ਤਾਣ। ਬਿਲਕੁਲ, ਬਿਲਕੁਲ ਸਿਆਣੀ ਗੱਲ ਆ।
8 ਕਿਲੋ ਦੁੱਧ ਜੇ, ਉਹ 10 ਦਿਨਾਂ ਦੀ ਆਂਹਦੇ, ਆਪਾਂ 20 ਦਿਨਾਂ ਦੀ ਆਖੀ ਜੇ।
ਠੀਕ ਆ।
ਮੱਝ ਨੇ ਮਾਰਨਾ ਜੀ।
ਠੀਕ ਹੈ, ਠੀਕ ਹੈ।
62,000 ਰੁਪਏ ਦੀ ਮੱਝ, ਹਾਂ ਜਾਂ ਨਾ ਦੇ ਦਾਂਗੇ।
ਲਓ ਜੀ, ਇਹਦੇ ਤੋਂ ਤੇ ਪਰੇ ਹੁਣ ਰੱਬ ਦਾ ਨਾਂ ਹੀ ਆ। ਹਾਂਜੀ।
ਵੀਰ ਹਰਪਾਲ ਵੱਲੋਂ ਵੀ ਪਸ਼ੂਆਂ ਲਓ, ਗਾਂ ਦੇ ਬੜੇ ਮੈਨੂੰ ਫੋਨ ਵੀਰਾਂ ਭਰਾ।
ਠੀਕ ਹੈ, ਠੀਕ ਹੈ, ਠੀਕ ਹੈ।
4-4 ਹਜ਼ਾਰ ਮੁਨਾਫਾ ਦੇ ਦਿੰਦੇ।
ਜੇ ਬਗੀਚੇ ਵੀਰ ਆਪਣੀ ਮੱਝ ਜਾ ਕੇ ਟੀਕਾ ਲਵਾਵੇ, ਮਿਲੇ ਨਾ, ਹਾਂਜੀ। ਉਹ ਗਰੰਟੀ ਆਪਣੀ।
ਵਧੀਆ।
ਠੀਕ ਜੀ।
ਹੋਰ ਦੱਸੋ ਕੀ ਆਂਹਦੇ?
ਨਹੀਂ, ਬਿਲਕੁਲ, ਬਿਲਕੁਲ ਚੰਗੀ ਗੱਲ ਆ।
ਵੀਰ ਦਿੰਦਾ ਪਸ਼ੂ।
ਬਾ ਗਰੰਟੀਆਂ ਨਾਲ।
ਠੀਕ ਹੈ, ਵਧੀਆ ਗੱਲ ਆ।
ਲਓ ਜੀ, ਪਸ਼ੂ ਜਾਇਜ਼ ਆ ਤੇ ਇਸ ਤੋਂ ਪਰੇ ਰੱਬ ਦਾ ਨਾਂ ਹੀ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।